ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ Punjabi chamatkari totke ਦੇ ਉੱਪਰ। ਦੋਸਤੋ, ਅੱਜ ਅਸੀਂ ਗੱਲ ਕਰਨ ਵਾਲੇ ਹਾਂ ਜੀ ਕਿ 4, 5, 6, 7, 8 ਤੇ 9, 10 ਤਰੀਕ ਨੂੰ ਤੁਹਾਡੀ ਜ਼ਿੰਦਗੀ ਦੇ ਵਿੱਚ ਕਿਹੜੇ ਬਦਲਾਵ ਹੋ ਜਾਣਗੇ ਤੇ ਕਿਹੜੀਆਂ ਰਾਸ਼ੀਆਂ ਹਨ ਜਿਨ੍ਹਾਂ ਨੂੰ ਧਨ ਸੰਪਤੀ ਮਿਲ ਜਾਵੇਗੀ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜੈ ਮਾਤਾ ਲਕਸ਼ਮੀ ਜੀ ਲਿਖ ਕੇ ਹਾਜ਼ਰੀ ਲਗਵਾਓ ਜੀ, ਤਾਂ ਕਿ ਮਾਤਾ ਲਕਸ਼ਮੀ ਜੀ ਦੀ ਵਿਸ਼ੇਸ਼ ਕਿਰਪਾ ਤੁਹਾਡੇ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਜੀ। ਦੋਸਤੋ, ਹਰ ਇੱਕ ਇਨਸਾਨ ਦੀ ਇੱਛਾ ਹੁੰਦੀ ਹੈ ਕਿ ਉਸਦੇ ਕੋਲ ਬਹੁਤ ਸਾਰਾ ਪੈਸਾ ਹੋਵੇ, ਧਨ ਸੰਪਤੀ ਹੋਵੇ, ਆਸਾਨੀ ਦੇ ਨਾਲ ਹੀ ਉਹ ਆਪਣੀਆਂ ਸਾਰੀਆਂ ਹੀ ਜ਼ਰੂਰਤਾਂ ਨੂੰ ਪੂਰੀਆਂ ਕਰ ਸਕੇ। ਪਰ ਸਾਰਿਆਂ ਦੀ ਕਿਸਮਤ ਤਾਂ ਇੱਕੋ ਜਿਹੀ ਨਹੀਂ ਹੁੰਦੀ। ਕੁਝ ਤਾਂ ਆਪਣੇ ਲੱਕ ਦੀ ਵਜ੍ਹਾ ਦੇ ਨਾਲ ਅਮੀਰ ਹੋ ਜਾਂਦੇ ਹਨ ਅਤੇ ਉੱਥੇ ਹੀ ਕੁਝ ਇਸ ਤਰ੍ਹਾਂ ਦੇ ਲੋਕ ਵੀ ਹੁੰਦੇ ਹਨ ਜਿਨ੍ਹਾਂ ਨੂੰ ਆਪਣੀ ਰੋਜ਼ੀ ਰੋਟੀ ਕਮਾਉਣ ਦੇ ਲਈ ਬਹੁਤ ਹੀ ਮਿਹਨਤ ਕਰਨੀ ਪੈ ਜਾਂਦੀ ਹੈ। ਪਰ ਦੋਸਤੋ, ਤੁਹਾਡੀ ਜਾਣਕਾਰੀ ਦੇ ਲਈ ਦੱਸ ਦਈਏ ਕਿ ਜੋਤਿਸ਼ ਸ਼ਾਸਤਰ ਦੇ ਅਨੁਸਾਰ ਇਸ ਤਰ੍ਹਾਂ ਅਨੁਮਾਨ ਲਗਾਇਆ ਜਾ ਰਿਹਾ ਹੈ ਕਿ ਆਉਣ ਵਾਲੇ 2024 ਸਾਲ ਦੇ ਵਿੱਚ, ਭਾਵ ਕਿ ਸਤੰਬਰ ਮਹੀਨੇ ਦੇ ਵਿੱਚ ਕੁਝ ਰਾਸ਼ੀ ਵਾਲਿਆਂ ਦੇ ਉੱਪਰ ਮਾਤਾ ਲਕਸ਼ਮੀ ਜੀ ਦੀ ਵਿਸ਼ੇਸ਼ ਕਿਰਪਾ ਬਣ ਚੁੱਕੀ ਹੈ। ਮਾਤਾ ਲਕਸ਼ਮੀ ਜੀ ਦੀ ਵਿਸ਼ੇਸ਼ ਕਿਰਪਾ ਦ੍ਰਿਸ਼ਟੀ ਬਰਸਣ ਦੇ ਕਾਰਨ ਇੱਕ ਖਾਸ ਰਾਸ਼ੀ ਵਾਲੇ ਧਨ ਦੇ ਨਾਲ ਹੋ ਜਾਣਗੇ ਜੀ ਮਾਲਾ ਮਾਲ। ਇਹ 6 ਰਾਸ਼ੀਆਂ ਬਣਨ ਵਾਲੀਆਂ ਹਨ ਜੀ ਕਰੋੜਪਤੀ। ਜੀ ਹਾਂ ਦੋਸਤੋ, ਜਾਣ ਲੈਂਦੇ ਹਾਂ ਜੀ ਇਹ ਰਾਸ਼ੀਆਂ ਕਿਹੜੀਆਂ-ਕਿਹੜੀਆਂ ਹਨ ਅਤੇ ਸਭ ਤੋਂ ਪਹਿਲਾਂ ਇਹਨਾਂ ਨੂੰ ਕੀ ਕੀ ਲਾਭ ਮਿਲਣ ਵਾਲੇ ਹਨ। ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਸਤੰਬਰ ਮਹੀਨੇ ਦੇ ਵਿੱਚ ਤੁਹਾਨੂੰ ਜੋ ਸਿਹਤ ਸੰਬੰਧੀ ਕੋਈ ਵੱਡੀ ਪਰੇਸ਼ਾਨੀ ਸੀ, ਹੁਣ ਉਹ ਨਹੀਂ ਰਹਿ ਜਾਵੇਗੀ। ਮਾਤਾ ਲਕਸ਼ਮੀ ਜੀ ਦੀ ਕਿਰਪਾ ਦੇ ਨਾਲ ਧਨ ਸੰਬੰਧੀ ਤੇ ਸਿਹਤ ਵਿੱਚ ਤੰਦਰੁਸਤੀ, ਤੁਹਾਡੇ ਕਾਰੋਬਾਰ ਵਿੱਚ ਜ਼ਬਰਦਸਤੀ ਕਾਮਯਾਬੀ ਤੁਹਾਨੂੰ ਮਿਲ ਜਾਵੇਗੀ। ਦੋਸਤੋ, ਕਿਸੇ ਵੀ ਪ੍ਰਕਾਰ ਦਾ ਕੋਈ ਸੰਕਟ ਤੁਹਾਡੀ ਜ਼ਿੰਦਗੀ ਦੇ ਵਿੱਚ ਹੁਣ ਨਹੀਂ ਰਹਿ ਜਾਵੇਗਾ। ਕੋਈ ਵੀ ਤਕਲੀਫ ਤੁਹਾਨੂੰ ਛੂਹ ਨਹੀਂ ਸਕੇਗੀ, ਕਿਉਂਕਿ ਮਾਤਾ ਲਕਸ਼ਮੀ ਜੀ ਤੁਹਾਡੀਆਂ ਸਾਰੀਆਂ ਹੀ ਪਰੇਸ਼ਾਨੀਆਂ ਨੂੰ ਆਪ ਦੂਰ ਕਰਨ ਵਾਲੇ ਹਨ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਅਸੀਂ ਜਿਹੜੇ ਲੋਕਾਂ ਦੀ ਗੱਲ ਕਰਨ ਵਾਲੇ ਹਾਂ, ਜਿਹੜੇ ਰਾਸ਼ੀ ਵਾਲਿਆਂ ਦੀ ਗੱਲ ਕਰ ਰਹੇ ਹਾਂ, ਉਹਨਾਂ ਦੀਆਂ ਸਾਰੀਆਂ ਹੀ ਮਨੋਕਾਮਨਾਵਾਂ ਮਾਤਾ ਲਕਸ਼ਮੀ ਜੀ ਹੁਣ ਸਤੰਬਰ ਦੇ ਇਹਨਾਂ ਦਿਨਾਂ ਵਿੱਚ ਪੂਰੀਆਂ ਕਰਨ ਵਾਲੇ ਹਨ। ਦੋਸਤੋ, ਨਾਲ ਹੀ ਤੁਹਾਨੂੰ ਦੱਸ ਦਈਏ ਕਿ ਇਹਨਾਂ ਦੇ ਜੀਵਨ ਵਿੱਚ ਹੁਣ ਸੁੱਖ ਸਮਰਿੱਧੀ ਆ ਜਾਵੇਗੀ। ਜੋ ਪਹਿਲੇ 7-8 ਮਹੀਨੇ ਮੁਸ਼ਕਿਲਾਂ ਨੂੰ ਝੱਲ ਰਹੇ ਸਨ, ਉਹ ਹੁਣ ਦੂਰ ਹੋ ਜਾਣਗੀਆਂ ਅਤੇ ਦਿੱਕਤਾਂ ਦਾ ਸਾਹਮਣਾ ਵੀ ਹੁਣ ਤੁਹਾਨੂੰ ਨਹੀਂ ਕਰਨਾ ਪਵੇਗਾ, ਕਿਉਂਕਿ ਸਤੰਬਰ ਦੇ ਮਹੀਨੇ ਵਿੱਚ ਮਾਤਾ ਲਕਸ਼ਮੀ ਜੀ ਇਹਨਾਂ 6 ਰਾਸ਼ੀ ਵਾਲਿਆਂ ਦੀ ਕਿਸਮਤ ਬਦਲਣ ਵਾਲੇ ਹਨ। ਇਸ ਕਾਰਨ ਇਹਨਾਂ ਦੇ ਵਪਾਰ ਵਿੱਚ, ਨੌਕਰੀ ਦੇ ਵਿੱਚ ਜਿਹੜੀ ਵੀ ਕੋਈ ਦਿੱਕਤ ਚੱਲ ਰਹੀ ਸੀ, ਉਸ ਦਾ ਸਾਹਮਣਾ ਹੁਣ ਇਹਨਾਂ ਨੂੰ ਨਹੀਂ ਕਰਨਾ ਪਵੇਗਾ ਤੇ ਬਹੁਤ ਸਾਰਾ ਧਨ ਲਾਭ ਦੀ ਪ੍ਰਾਪਤੀ ਇਹਨਾਂ ਨੂੰ ਹੋ ਜਾਵੇਗੀ।
ਨੌਕਰੀ ਵਿੱਚ ਪ੍ਰਮੋਸ਼ਨ ਦੇ ਵੀ ਯੋਗ ਬਣਦੇ ਦਿਖਾਈ ਦੇ ਰਹੇ ਹਨ। ਦੋਸਤੋ, ਗ੍ਰਹਿਾਂ ਦੀ ਗੋਚਰ ਸਥਿਤੀ ਇਸ ਮਹੀਨੇ ਯਾਨੀ ਕਿ ਸਤੰਬਰ ਦੇ ਮਹੀਨੇ ਰਾਸ਼ੀਆਂ ਦੇ ਵਿੱਚ ਜੀਵਨ ਵਿੱਚ ਆਰਥਿਕ ਸਥਿਤੀ ਵਿੱਚ ਵੀ ਬਹੁਤ ਸੁਧਾਰ ਹੋ ਜਾਵੇਗਾ। ਇਹਨਾਂ ਰਾਸ਼ੀ ਵਾਲਿਆਂ ਨੂੰ ਸਤੰਬਰ ਮਹੀਨੇ ਦੇ ਵਿੱਚ ਜ਼ਬਰਦਸਤ ਲਾਭ ਹੋਣ ਵਾਲਾ ਹੈ ਜੀ। ਸਤੰਬਰ ਦੇ ਮਹੀਨੇ ਵਿੱਚ ਇਹਨਾਂ ਨੂੰ ਹਰ ਖੇਤਰ ਦੇ ਵਿੱਚ ਫਾਇਦਾ ਹੋ ਜਾਵੇਗਾ, ਕਿਉਂਕਿ ਦੋਸਤੋ, ਗ੍ਰਹਿਾਂ ਦੇ ਰਾਜਾ ਸੂਰਜ ਦੇਵ ਇਸ ਮਹੀਨੇ ਦੇ ਵਿੱਚ ਰਾਸ਼ੀ ਪਰਿਵਰਤਨ ਕਰਨ ਵਾਲੇ ਹਨ ਅਤੇ ਇਸ ਮਹੀਨੇ ਦੀ ਸ਼ੁਰੂਆਤ ਦੇ ਵਿੱਚ ਹੀ ਦੋਸਤੋ ਸ਼ੁੱਕਰ ਗ੍ਰਹਿ ਦਾ ਵੀ ਰਾਸ਼ੀ ਪਰਿਵਰਤਨ ਅਤੇ ਉੱਥੇ ਮੰਗਲ ਜੋ ਜ਼ਮੀਨ ਪ੍ਰਾਪਰਟੀ ਦੇ ਕਾਰਕ, ਉਹਨਾਂ ਦਾ ਵੀ ਰਾਸ਼ੀ ਪਰਿਵਰਤਨ ਹੋ ਜਾਵੇਗਾ। ਬੁੱਧ ਦਾ ਵੀ ਪਰਿਵਰਤਨ ਹੋਣ ਵਾਲਾ ਹੈ। ਇਹਨਾਂ ਸਾਰੇ ਹੀ ਪਰਿਵਰਤਨਾਂ ਦੇ ਵਿੱਚ ਬੁੱਧ ਰਾਜਯੋਗ ਸ਼ੁਭ ਸੰਜੋਗ ਦੇ ਕਾਰਨ ਇਸ ਮਹੀਨੇ ਇਹਨਾਂ ਰਾਸ਼ੀ ਵਾਲਿਆਂ ਨੂੰ ਸ਼ੁਭ ਲਾਭ ਪ੍ਰਾਪਤ ਹੋਵੇਗਾ। ਇਹ 6 ਰਾਸ਼ੀ ਵਾਲੇ ਧਨ ਨਾਲ ਮਾਲਾ ਮਾਲ ਹੋਣ ਵਾਲੇ ਹਨ ਜੀ। ਆਓ ਜਾਣ ਲੈਂਦੇ ਹਾਂ ਕਿ ਉਹ ਕਿਹੜੀਆਂ ਰਾਸ਼ੀਆਂ ਹਨ ਜਿਨ੍ਹਾਂ ਨੂੰ ਧਨ ਲਾਭ ਪ੍ਰਾਪਤੀ ਹੋਣ ਵਾਲੀ ਹੈ। ਦੋਸਤੋ, ਸਭ ਤੋਂ ਪਹਿਲੀ ਖੁਸ਼ਨਸੀਬ ਜਿਹੜੀ ਰਾਸ਼ੀ ਹੈ ਜੀ, ਜਿਸ ਦਾ ਸਤੰਬਰ ਮਹੀਨੇ ਦੇ ਵਿੱਚ ਕਿਸਮਤ ਦੇ ਭਾਗ ਖੁੱਲਣ ਵਾਲੇ ਹਨ, ਉਹ ਹੈ ਜੀ ਮੇਖ ਰਾਸ਼ੀ। ਮੇਖ ਰਾਸ਼ੀ ਵਾਲਿਓ, ਤੁਹਾਨੂੰ ਦੱਸ ਦਈਏ ਕਿ ਸਤੰਬਰ ਦੇ ਮਹੀਨੇ ਵਿੱਚ ਕਰੋੜਾਂ ਦੀ ਸੰਪਤੀ ਪ੍ਰਾਪਤ ਹੋਣ ਵਾਲੀ ਹੈ। ਜ਼ਮੀਨ ਪ੍ਰਾਪਰਟੀ ਤੋਂ ਵੀ ਤੁਹਾਨੂੰ ਲਾਭ ਹੋ ਸਕਦਾ ਹੈ। ਧਨ ਕਮਾਉਣ ਦੇ ਨਵੇਂ-ਨਵੇਂ ਮੌਕੇ ਤੁਹਾਨੂੰ ਮਿਲ ਸਕਦੇ ਹਨ। ਤੁਹਾਡੀ ਜਾਣਕਾਰੀ ਦੇ ਲਈ ਦੱਸ ਦਈਏ ਕਿ ਤੁਹਾਡੇ ਦੁਆਰਾ ਲਏ ਗਏ ਸਾਰੇ ਹੀ ਫੈਸਲੇ ਸਹੀ ਸਾਬਿਤ ਹੋ ਜਾਣਗੇ। ਸਮਾਜ ਦੇ ਵਿੱਚ ਤੁਹਾਡਾ ਮਾਨ ਸਨਮਾਨ ਵਧਣ ਵਾਲਾ ਹੈ। ਹਰ ਕੰਮ ਦੇ ਵਿੱਚ ਸਫਲਤਾ ਤੁਹਾਡੇ ਹੁਣ ਕਦਮ ਚੁੰਮੇਗੀ ਅਤੇ ਤੁਹਾਡੀ ਬੰਦ ਕਿਸਮਤ ਦੇ ਦਰਵਾਜ਼ੇ ਵੀ ਹੁਣ ਖੁੱਲ੍ਹ ਜਾਣਗੇ। ਸਤੰਬਰ ਮਹੀਨੇ ਦੇ ਵਿੱਚ ਮਾਤਾ ਲਕਸ਼ਮੀ ਜੀ ਦੀ ਅਸੀਮ ਕਿਰਪਾ ਦੇ ਨਾਲ ਤੁਹਾਨੂੰ ਨੌਕਰੀ ਦੇ ਵਿੱਚ ਪ੍ਰਮੋਸ਼ਨ ਮਿਲਣ ਦੇ ਪੂਰੇ ਹੀ ਯੋਗ ਬਣਦੇ ਦਿਖਾਈ ਦੇ ਰਹੇ ਹਨ। ਜਿਸ ਵੀ ਕੰਮ ਨੂੰ ਤੁਸੀਂ ਹੱਥ ਲਗਾਓਗੇ, ਸਤੰਬਰ ਦੇ ਮਹੀਨੇ ਵਿੱਚ ਤੁਹਾਨੂੰ ਕਾਮਯਾਬੀ ਜ਼ਰੂਰ ਮਿਲ ਜਾਵੇਗੀ। ਮੇਖ ਰਾਸ਼ੀ ਵਾਲਿਓ, ਇਸ ਮਹੀਨੇ ਤੁਸੀਂ ਆਪਣੇ ਦੰਪਤੀ ਜੀਵਨ ਵਿੱਚ ਵਿਸ਼ੇਸ਼ ਤੌਰ ਤੇ ਖੁਸ਼ਮਈ ਬਿਤਾਉਣ ਵਾਲੇ ਹੋ। ਇਸ ਸਮੇਂ ਵਿੱਚ ਤੁਹਾਡੇ ਕਾਫੀ ਪ੍ਰੇਮ ਸੰਬੰਧਾਂ ਦੇ ਵਿੱਚ ਨਜ਼ਦੀਕੀਆਂ ਵੱਧ ਜਾਣਗੀਆਂ। ਤੁਹਾਡਾ ਪ੍ਰੇਮੀ ਜੀਵਨ ਸ਼ਾਨਦਾਰ ਰਹਿਣ ਵਾਲਾ ਹੈ। ਅਗਲੀ ਖੁਸ਼ਨਸੀਬ ਰਾਸ਼ੀ ਹੈ ਜੀ ਮਿਥੁਨ ਰਾਸ਼ੀ। ਮਿਥੁਨ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਸਤੰਬਰ 2024 ਕਰੋੜਪਤੀ ਤੁਹਾਨੂੰ ਬਣਨ ਤੋਂ ਹੁਣ ਕੋਈ ਵੀ ਨਹੀਂ ਰੋਕ ਸਕਦਾ। ਇਹ ਸਾਰੇ ਹੀ ਸ਼ੁਭ ਸੰਜੋਗ, ਮਹਾਦੁਰਲੱਭ ਸੰਜੋਗ ਦੇ ਕਾਰਨ ਤੁਹਾਨੂੰ ਮਾਲਾਮਾਲ ਹੋਣ ਤੋਂ ਕੋਈ ਨਹੀਂ ਰੋਕ ਸਕਦਾ, ਕਿਉਂਕਿ ਇਸ ਸਤੰਬਰ ਦੇ ਮਹੀਨੇ ਇਹਨਾਂ ਦਿਨਾਂ ਦੇ ਵਿੱਚ ਕਈ ਸੁਨਹਿਰੇ ਅਵਸਰ ਤੁਹਾਨੂੰ ਮਾਤਾ ਲਕਸ਼ਮੀ ਜੀ ਖੁਦ ਦੇਣ ਵਾਲੇ ਹਨ। ਤੁਹਾਡੀ ਕਿਸਮਤ ਦੇ ਬੰਦ ਦਰਵਾਜ਼ੇ ਖੁੱਲ੍ਹ ਜਾਣਗੇ। ਨੌਕਰੀ ਵਗੈਰਾ ਵਿੱਚ ਤੁਸੀਂ ਜ਼ਬਰਦਸਤ ਮੁਨਾਫਾ ਕਮਾ ਸਕਦੇ ਹੋ ਅਤੇ ਨਾਲ ਹੀ ਨਾਲ ਰੁਕਿਆ ਹੋਇਆ ਧਨ ਵੀ ਤੁਹਾਨੂੰ ਕਿਧਰਿਓਂ ਮਿਲ ਸਕਦਾ ਹੈ। ਤੁਹਾਨੂੰ ਪੈਸਾ ਤੁਹਾਡਾ ਕਿਧਰੇ ਫਸਿਆ ਹੋਇਆ ਸੀ, ਉਹ ਵੀ ਵਾਪਸ ਮਿਲ ਜਾਵੇਗਾ।
ਕੁੱਲ ਮਿਲਾ ਕੇ ਤੁਹਾਨੂੰ ਦੱਸ ਦਈਏ ਕਿ ਤੁਹਾਨੂੰ ਸਾਰੇ ਹੀ ਕੰਮਾਂ ਵਿੱਚ ਸਫਲਤਾ ਮਿਲਣ ਵਾਲੀ ਹੈ। ਇਸ ਸਮੇਂ ਤੁਹਾਡੇ ਘਰ ਦੇ ਵਿੱਚ ਵੀ ਤੁਹਾਡਾ ਮਾਨ ਸਨਮਾਨ ਵਧੇਗਾ। ਵੱਡੀਆਂ ਜ਼ਿੰਮੇਵਾਰੀਆਂ ਤੁਹਾਡੇ ਵਾਸ ਵਿੱਚ ਹੋ ਜਾਣਗੀਆਂ। ਲਾਈਫ ਦੇ ਲਈ ਚੰਗਾ ਸਾਲ ਹੈ, ਯਾਨੀ ਕਿ ਤੁਸੀਂ ਇਹ ਕਹਿ ਸਕਦੇ ਹੋ ਕਿ ਸਤੰਬਰ 2024 ਦੇ ਵਿੱਚ ਵਿਦਿਆਰਥੀਆਂ ਦੇ ਲਈ ਵੀ ਸਮਾਂ ਬਹੁਤ ਖਾਸ ਰਹਿਣ ਵਾਲਾ ਹੈ, ਜੋ ਕਿ ਕਿਸੇ ਖਾਸ ਰਿਜ਼ਲਟ ਆਉਣ ਦਾ ਇੰਤਜ਼ਾਰ ਕਰ ਰਹੇ ਹਨ। ਸਿਹਤ ਵੱਲੋਂ ਵੀ ਇਹ ਸਮਾਂ ਤੁਹਾਡੇ ਲਈ ਚੰਗਾ ਹੈ। ਦੋਸਤੋ, ਅਗਲੀ ਖੁਸ਼ਨਸੀਬ ਰਾਸ਼ੀ ਹੈ ਜੀ ਮਕਰ ਰਾਸ਼ੀ। ਮਕਰ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਸਤੰਬਰ 2024 ਦੇ ਵਿੱਚ ਮਾਤਾ ਲਕਸ਼ਮੀ ਜੀ ਦੀ ਵਿਸ਼ੇਸ਼ ਕਿਰਪਾ ਦ੍ਰਿਸ਼ਟੀ ਤੁਹਾਡੇ ਤੇ ਬਣਨ ਜਾ ਰਹੀ ਹੈ। ਇਸ ਲਈ ਸਤੰਬਰ 2024 ਤੁਹਾਡੇ ਲਈ ਖਾਸ ਰਹਿਣ ਵਾਲਾ ਹੈ। ਤੁਹਾਨੂੰ ਨਵੇਂ ਪਾਰਟਨਰ ਦਾ ਸਾਥ ਮਿਲ ਜਾਵੇਗਾ। ਦੋਸਤੋ, ਤੁਹਾਡੀ ਜਾਣਕਾਰੀ ਦੇ ਲਈ ਤੁਹਾਨੂੰ ਦੱਸ ਦਈਏ ਕਿ ਤੁਸੀਂ ਜੀਵਨ ਦੇ ਵਿੱਚ ਕਾਫੀ ਬਿਜ਼ੀ ਦਿਖਾਈ ਦਿਓਗੇ। ਘਰ ਦੇ ਵਿੱਚ ਜੋ ਕਾਫੀ ਕੰਮ ਤੁਹਾਡੇ ਪੈਂਡਿੰਗ ਪਏ ਹੋਏ ਸਨ, ਜੋ ਵੀ ਤੁਹਾਨੂੰ ਮੁਸ਼ਕਿਲਾਂ ਸਨ ਤੇ ਕਾਫੀ ਸਮੇਂ ਤੋਂ ਤੁਹਾਡੇ ਕੰਮ ਰੁਕੇ ਸਨ, ਉਹਨਾਂ ਨੂੰ ਪੂਰਾ ਕਰਨ ਦੀ ਤੁਸੀਂ ਪੂਰੀ ਹੀ ਕੋਸ਼ਿਸ਼ ਕਰੋਗੇ। ਕੋਰਟ ਕਚਹਿਰੀ ਦੇ ਮਾਮਲਿਆਂ ਵਿੱਚ ਜ਼ਬਰਦਸਤ ਸਫਲਤਾ ਤੁਹਾਨੂੰ ਪ੍ਰਾਪਤ ਹੁੰਦੀ ਨਜ਼ਰ ਆ ਰਹੀ ਹੈ। ਇਸ ਲਈ ਸਤੰਬਰ 2024 ਦੇ ਵਿੱਚ ਤੁਹਾਡੇ ਲਈ ਸਮਾਂ ਬਹੁਤ ਹੀ ਖਾਸ ਰਹਿਣ ਵਾਲਾ ਹੈ। ਅਗਲੀ ਖੁਸ਼ਨਸੀਬ ਰਾਸ਼ੀ ਹੈ ਜੀ ਕੰਨਿਆ ਰਾਸ਼ੀ। ਕੰਨਿਆ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਤੁਹਾਡੇ ਲਈ ਇਹ ਮਹੀਨਾ ਬਹੁਤ ਹੀ ਖਾਸ ਰਹੇਗਾ। ਮਾਤਾ ਲਕਸ਼ਮੀ ਜੀ ਸਭ ਤੋਂ ਅਧਿਕ ਕਿਰਪਾ ਦ੍ਰਿਸ਼ਟੀ ਤੁਹਾਡੇ ਤੇ ਬਣਾ ਰਹੇ ਹਨ। ਸਤੰਬਰ ਮਹੀਨੇ ਵਿੱਚ ਤੁਹਾਡੀ ਸਿਹਤ ਬਿਲਕੁਲ ਹੀ ਠੀਕ ਹੋ ਜਾਵੇਗੀ। ਤੁਸੀਂ ਆਪਣੇ ਜੀਵਨ ਦੇ ਵਿੱਚ ਜਿਹੜੀਆਂ ਜਿਹੜੀਆਂ ਆ ਰਹੀਆਂ ਮੁਸ਼ਕਿਲਾਂ ਦਾ ਸਾਹਮਣਾ ਕਰ ਰਹੇ ਸੀ, ਉਹਨਾਂ ਤੋਂ ਹੁਣ ਤੁਹਾਨੂੰ ਮੁਕਤੀ ਮਿਲ ਜਾਵੇਗੀ। ਵਿਦੇਸ਼ ਜਾਣ ਦਾ ਮੌਕਾ ਮਿਲ ਜਾਵੇਗਾ। ਤੁਸੀਂ ਦੂਰ ਦੀ ਯਾਤਰਾ ਵੀ ਕਰ ਸਕਦੇ ਹੋ। ਇਹ ਯਾਤਰਾ ਤੁਹਾਡੇ ਲਈ ਸ਼ੁਭ ਰਹੇਗੀ। ਸਤੰਬਰ ਦੇ ਮਹੀਨੇ ਵਿੱਚ ਨੌਕਰੀ ਸੰਬੰਧੀ ਤੁਹਾਨੂੰ ਕੋਈ ਵੱਡੀ ਖੁਸ਼ਖਬਰੀ ਮਿਲ ਸਕਦੀ ਹੈ। ਬੌਸ ਅਤੇ ਅਧਿਕਾਰੀਆਂ ਦਾ ਤੁਹਾਨੂੰ ਪੂਰਾ ਹੀ ਸਪੋਰਟ ਮਿਲ ਜਾਵੇਗਾ। ਜਿਸ ਵੀ ਕੰਮ ਦੇ ਲਈ ਤੁਸੀਂ ਜੋ ਵੀ ਫੈਸਲਾ ਲਓਗੇ, ਉਸ ਵਿੱਚ ਹੀ ਸਫਲਤਾ ਤੇ ਕਾਮਯਾਬੀ ਤੁਹਾਨੂੰ ਨਜ਼ਰ ਆਵੇਗੀ। ਜਿਹੜੇ ਵੀ ਕੰਮ ਨੂੰ ਤੁਸੀਂ ਹੱਥ ਪਾਓਗੇ, ਉਸ ਕੰਮ ਵਿੱਚ ਹੀ ਤੁਹਾਨੂੰ ਲਾਭ ਹੋਵੇਗਾ। ਇਹ ਕੰਮ ਤੁਹਾਡੇ ਲਈ ਬਣਿਆ ਹੋਇਆ ਹੈ, ਤੁਹਾਨੂੰ ਇੰਜ ਮਹਿਸੂਸ ਹੋਵੇਗਾ। ਸੰਤਾਨ ਵੱਲੋਂ ਵੀ ਤੁਹਾਨੂੰ ਸੁੱਖ ਮਿਲੇਗਾ ਤੇ ਸਮਾਜ ਵਿੱਚ ਵੀ ਤੁਹਾਡਾ ਰੁਤਬਾ ਵੱਧ ਜਾਵੇਗਾ। ਤੁਹਾਨੂੰ ਮਾਨ ਸਨਮਾਨ ਮਿਲੇਗਾ। ਅਗਲੀ ਖੁਸ਼ਨਸੀਬ ਰਾਸ਼ੀ ਹੈ ਜੀ ਮੀਨ ਰਾਸ਼ੀ। ਮੀਨ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਤੁਹਾਡੇ ਲਈ ਸਤੰਬਰ ਮਹੀਨੇ 2024 ਦਾ ਸਮਾਂ ਬਹੁਤ ਹੀ ਖਾਸ ਰਹਿਣ ਵਾਲਾ ਹੈ। ਜੇਕਰ ਤੁਸੀਂ ਇਸ ਮਹੀਨੇ ਵਿੱਚ ਕੋਈ ਲਾਟਰੀ ਵਗੈਰਾ ਪਾਉਂਦੇ ਹੋ ਤਾਂ ਉਸ ਵਿੱਚ ਵੀ ਤੁਹਾਨੂੰ ਜ਼ਬਰਦਸਤ ਮੁਨਾਫਾ ਮਿਲ ਸਕਦਾ ਹੈ। ਨਾਲ ਹੀ ਰੁਕਿਆ ਹੋਇਆ, ਫਸਿਆ ਹੋਇਆ ਪੈਸਾ ਵੀ ਤੁਹਾਨੂੰ ਵਾਪਸ ਮਿਲ ਜਾਵੇਗਾ। ਜੇਕਰ ਤੁਸੀਂ ਕੋਈ ਵੀ ਕੰਮ ਪਾਰਟਨਰਸ਼ਿਪ ਵਿੱਚ, ਬਿਜ਼ਨਸ, ਵਪਾਰ ਵਗੈਰਾ ਕਰਦੇ ਹੋ, ਉਸ ਵਿੱਚ ਵੀ ਲਾਭ ਹੀ ਵੇਖਣ ਨੂੰ ਮਿਲੇਗਾ।
ਜਿਸ ਵੀ ਕੰਮ ਨੂੰ ਤੁਸੀਂ ਹੱਥ ਲਗਾਓਗੇ, ਉਸ ਕੰਮ ਵਿੱਚ ਹੀ ਤੁਹਾਨੂੰ ਸਫਲਤਾ ਹੁੰਦੀ ਨਜ਼ਰ ਆਵੇਗੀ। ਤੁਹਾਡੇ ਖਰਚਿਆਂ ਵਿੱਚ ਥੋੜਾ ਜਿਹਾ ਨਿਰੰਤਰ ਵੇਖਣ ਨੂੰ ਮਿਲੇਗਾ। ਖਰਚਿਆਂ ਵਿੱਚ ਕਮੀ ਆ ਜਾਵੇਗੀ। ਅਗਲੀ ਖੁਸ਼ਨਸੀਬ ਰਾਸ਼ੀ ਹੈ ਜੀ ਸਿੰਘ ਰਾਸ਼ੀ। ਸਿੰਘ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਸਤੰਬਰ 2024 ਤੁਹਾਡੇ ਲਈ ਬਹੁਤ ਹੀ ਖਾਸ ਸਮਾਂ ਹੈ। ਇਸ ਸਮੇਂ ਮਾਤਾ ਲਕਸ਼ਮੀ ਜੀ ਦੀ ਅਸੀਮ ਕਿਰਪਾ ਤੁਹਾਡੇ ਤੇ ਬਣ ਚੁੱਕੀ ਹੈ। ਜੇਕਰ ਤੁਹਾਡਾ ਕੋਈ ਅਧੂਰਾ ਕੰਮ ਕਾਫੀ ਸਮੇਂ ਤੋਂ ਕੋਈ ਰੁਕਿਆ ਹੋਇਆ ਸੀ ਜਾਂ ਵਪਾਰ ਸੰਬੰਧੀ ਕੋਈ ਫੈਸਲਾ ਲੈਣ ਬਾਰੇ ਤੁਸੀਂ ਕਾਫੀ ਸਮੇਂ ਤੋਂ ਸੋਚ ਰਹੇ ਸੀ, ਤਾਂ ਇਹ ਸਮਾਂ ਇਹਨਾਂ ਦਿਨਾਂ ਵਿੱਚ ਤੁਹਾਡੇ ਲਈ ਸ਼ੁਭ ਸਾਬਿਤ ਹੋ ਜਾਵੇਗਾ। ਜੇਕਰ ਤੁਹਾਨੂੰ ਕਾਫੀ ਸਮੇਂ ਤੋਂ ਨੌਕਰੀ ਦੀ ਤਲਾਸ਼ ਸੀ, ਜੌਬ ਲੱਗਣ ਦੀ ਸੰਭਾਵਨਾ ਹੋ ਜਾਵੇਗੀ। ਘਰ ਪਰਿਵਾਰ ਦਾ ਤੁਹਾਨੂੰ ਸਪੋਰਟ ਮਿਲੇਗਾ, ਵੱਡੇ ਭੈਣ ਭਰਾ ਦਾ ਸਪੋਰਟ ਮਿਲੇਗਾ। ਤੁਹਾਨੂੰ ਬੈਂਕ ਵੱਲੋਂ ਵੀ ਪੂਰਾ ਹੀ ਲਾਭ ਪ੍ਰਾਪਤ ਹੋਵੇਗਾ। ਤੁਹਾਡੀ ਆਰਥਿਕ ਸਥਿਤੀ ਪਹਿਲਾਂ ਨਾਲੋਂ ਮਜ਼ਬੂਤ ਹੋ ਜਾਵੇਗੀ, ਕਿਉਂਕਿ ਮਾਤਾ ਲਕਸ਼ਮੀ ਜੀ ਦੀ ਅਸੀਮ ਕਿਰਪਾ ਸਭ ਤੋਂ ਜ਼ਿਆਦਾ ਤੁਹਾਡੇ ਤੇ ਹੋ ਜਾਵੇਗੀ। ਸੋ ਦੋਸਤੋ, ਇਹ ਸਨ ਜੀ ਉਹ ਭਾਗਸ਼ਾਲੀ ਰਾਸ਼ੀਆਂ ਜਿਹੜੀਆਂ ਸਤੰਬਰ ਦੇ ਮਹੀਨੇ ਇਹਨਾਂ ਦਿਨਾਂ ਦੇ ਵਿੱਚ ਧਨਵਾਨ ਹੋ ਜਾਣਗੀਆਂ।